Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਸੀਐਮ bhagwant mann ਨੇ ਪੰਜਾਬ ਦੇ ਅਫਸਰਾਂ ਤੇ ਅਧਿਕਾਰੀਆਂ ਨੂੰ ਦਿੱਤੇ ਵੱਡੇ ਹੁਕਮ, ਪੂਰੇ ਪੰਜਾਬ 'ਚ ਪੈਂਡਿੰਗ ਪਏ ਕੰਮਾਂ ਨੂੰ ਪੂਰਾ ਕਰਨ ਦੇ ਨਿਰਦੇਸ਼ ਜਾਰੀ। ਨਵਜੋਤ ਸਿੱਧੂ ਨੂੰ ਨੋਟਿਸ ਜਾਰੀ ਕਰਨ ਦੀ ਤਿਆਰੀ 'ਚ ਹਾਈ ਕਮਾਂਡ, ਲਗਾਤਾਰ ਸਿੱਧੂ ਖਿਲਾਫ ਮਿਲ ਰਹੀਆਂ ਸ਼ਿਕਾਇਤਾਂ। ਪੰਜਾਬ ਸਰਕਾਰ ਦਾ ਪੰਜਾਬ 'ਚ ਇੱਕ ਹੋਰ ਵੱਡਾ ਫੈਸਲਾ, ਹੁਣ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਨਹੀਂ ਲਾਉਣੇ ਪੈਣਗੇ ਚੱਕਰ। ਕੇਂਦਰ ਨੇ ਪੰਜਾਬ ਸਰਕਾਰ ਦਾ ਰਾਸ਼ਟਰੀ ਸਿਹਤ ਮਿਸ਼ਨ ਫੰਡ ਰੋਕਣ ਤੇ ਦਿੱਤਾ ਵੱਡਾ ਬਿਆਨ, ਕਿਹਾ ਸੂਬਾ ਸਰਕਾਰ ਨੇ ਕੇਂਦਰ ਨਾਲ ਹੋਏ ਸਹਿਮਤੀ ਪੱਤਰ ਦੀ ਨਹੀਂ ਕੀਤੀ ਪਾਲਣਾ। ਪੰਜਾਬ ਸਰਕਾਰ ਖੇਡਾਂ ਅਤੇ ਨਸ਼ਾ ਵਿਰੋਧੀ ਮੁਹਿੰਮ ਨੂੰ ਜੋੜਨ ਲਈ ਰੱਖੇਗੀ ਵੱਡਾ ਬਜਟ, ਸੀਐਮ bhagwant mann ਨੇ ਕਰਤਾ ਐਲਾਨ। ਪੰਜਾਬ ਦੇ ਇਹਨਾਂ ਸ਼ਹਿਰਾਂ 'ਚ ਪਵੇਗਾ ਮੀਂਹ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਪੰਜਾਬ ਸਰਕਾਰ ਤੇ ਕਾਂਗਰਸ ਤੇ ਭੜਕੇ ਸੁਨੀਲ ਜਾਖੜ, ਮੁੱਖ ਮੰਤਰੀ bhagwant mann ਨੂੰ ਵੀ ਕਹੀਆਂ ਵੱਡੀਆਂ ਗੱਲਾਂ। ਪੰਜਾਬ ਦੀ ਭਗਵੰਤ ਮਾਨ ਸਰਕਾਰ ਆਪਣੇ ਸਾਰੇ ਪੈਂਡਿੰਗ ਅਤੇ ਲਾਜ਼ਮੀ ਕੰਮਾਂ ਨੂੰ ਪੂਰਾ ਕਰਨ 'ਚ ਲੱਗੀ ਹੋਈ ਹੈ। ਲੋਕ ਸਭਾ ਦੀਆਂ ਆਮ ਚੋਣਾਂ ਨੂੰ ਵੇਖਦੇ ਹੋਏ ਕੇਂਦਰੀ ਚੋਣ ਕਮਿਸ਼ਨ ਵੱਲੋਂ ਲਾਏ ਜਾਣ ਵਾਲੇ ਕੋਡ ਆਫ ਕੰਡਕਟ ਨੂੰ ਧਿਆਨ ਵਿੱਚ ਰੱਖਦਿਆਂ ਪੰਜਾਬ ਸਰਕਾਰ ਪੈਂਡਿੰਗ ਪਏ ਕੰਮਾਂ ਨੂੰ ਪੂਰਾ ਕਰਨਾ ਚਾਹੁੰਦੀ ਹੈ। ਮੁੱਖ ਮੰਤਰੀ bhagwant mann ਨੇ ਸਾਰੇ ਅਧਿਕਾਰੀਆਂ ਨੂੰ ਹੁਕਮ ਦਿੱਤੇ ਹਨ ਕਿ ਉਹ ਆਪਣੇ ਵਿਭਾਗਾਂ ਨਾਲ ਸੰਬੰਧਿਤ ਪ੍ਰੋਜੈਕਟਾਂ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾਉਣ। ਇਸ ਦੇ ਨਾਲ ਹੀ ਸਰਕਾਰ ਅਗਲੇ 1 ਮਹੀਨੇ ਦੇ ਅੰਦਰ ਅੰਦਰ ਆਪਣੇ ਸਾਰੇ ਜ਼ਰੂਰੀ ਕੰਮਾਂ ਨੂੰ ਪੂਰਾ ਕਰਨਾ ਚਾਹੁੰਦੀ ਹੈ। ਪੰਜਾਬ 'ਚ ਮੁੱਖ ਮੰਤਰੀ ਦਫ਼ਤਰ ਵੱਲੋਂ ਪ੍ਰਸ਼ਾਸਨਿਕ ਤੇ ਪੁਲਿਸ ਤਬਾਦਲਿਆਂ ਨੂੰ ਸਮੇਂ ਤੇ ਸੰਪੰਨ ਕਰਨ ਦੇ ਹੁਕਮ ਪਹਿਲਾਂ ਹੀ ਦਿੱਤੇ ਜਾ ਚੁੱਕੇ ਹਨ, ਜਿਸ ਦੇ ਅਨੁਸਾਰ ਕਦਮ ਵੀ ਚੁੱਕੇ ਜਾ ਰਹੇ ਹਨ। ਦੇਰੀ ਨਾਲ ਹੀ ਸਹੀ, ਕਾਂਗਰਸ 'ਚ ਨਵਜੋਤ ਸਿੰਘ ਸਿੱਧੂ ਦੇ ਵਿਰੋਧੀਆਂ ਦਾ ਪਲੜਾ ਭਾਰੀ ਹੋਣ ਲੱਗਾ ਹੈ, ਜਿਸ ਤਹਿਤ ਕਾਂਗਰਸ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕਰਨ ਦੀ ਚਰਚਾ ਹੈ। ਇੱਥੇ ਦੱਸਣਾ ਜ਼ਰੂਰੀ ਹੋਵੇਗਾ ਕਿ ਪਾਰਟੀ ਪਲੇਟਫਾਰਮ ਤੋਂ ਹਟ ਕੇ ਕੀਤੀਆਂ ਜਾ ਰਹੀਆਂ ਰੈਲੀਆਂ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਵਰਕਿੰਗ ਨੂੰ ਲੈ ਕੇ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਤੇ ਹਮਲਾ ਬੋਲਣ ਦੇ ਨਾਲ ਸਿੱਧੂ ਵੱਲੋਂ ਆਪਣੀ ਹੀ ਪਾਰਟੀ ਦੇ ਨੇਤਾਵਾਂ ਨੂੰ ਨਾਂ ਲਏ ਬਿਨਾਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸ ਮੁੱਦੇ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਸਿੱਧੂ ਵਿਚਕਾਰ ਪਰਸਪਰ ਵਿਰੋਧੀ ਬਿਆਨਬਾਜ਼ੀ ਦਾ ਦੌਰ ਜਾਰੀ ਹੈ ਤੇ ਸੁਖਜਿੰਦਰ ਰੰਧਾਵਾ, ਰਵਨੀਤ ਬਿੱਟੂ ਸਮੇਤ ਕਈ ਸੀਨੀਅਰ ਨੇਤਾਵਾਂ ਵੱਲੋਂ ਸਿੱਧੂ ਖਿਲਾਫ ਅਨੁਸ਼ਾਸਨਹੀਨਤਾ ਦੇ ਦੋਸ਼ 'ਚ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਸ ਵਿਰੋਧ ਦੇ ਬਾਵਜੂਦ ਹਾਈ ਕਮਾਂਡ ਵੱਲੋਂ ਪਿਛਲੇ ਦਿਨੀ ਸਿੱਧੂ ਨੂੰ ਇਲੈਕਸ਼ਨ ਕਮੇਟੀ ਦਾ ਮੈਂਬਰ ਬਣਾ ਕੇ ਕੁਝ ਹੋਰ ਹੀ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਬਾਵਜੂਦ ਵੀ ਸਿੱਧੂ ਨੇ ਆਪਣਾ ਰਵੱਈਆ ਨਹੀਂ ਬਦਲਿਆ ਤਾਂ ਪੰਜਾਬ ਕਾਂਗਰਸ ਦੇ ਨੇਤਾਵਾਂ ਨੇ ਸਖਤ ਇਤਰਾਜ਼ ਜਤਾਇਆ ਹੈ, ਜਿਸ ਦੇ ਮੱਦੇਨਜ਼ਰ ਹਾਈ ਕਮਾਂਡ ਨੇ ਆਪਣਾ ਮੂਡ ਬਦਲ ਲਿਆ ਅਤੇ ਸਿੱਧੂ ਨੂੰ ਨੋਟਿਸ ਜਾਰੀ ਕਰਨ ਦੀ ਚਰਚਾ ਸੁਣਨ ਨੂੰ ਮਿਲ ਰਹੀ ਹੈ। ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਬਜਾਏ ਉਹਨਾਂ ਦੇ ਜੱਦੀ ਸਥਾਨਾਂ ਤੇ ਜਾ ਕੇ ਉਹਨਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਲਈ 6 ਫਰਵਰੀ ਤੋਂ ਬਾਅਦ ਜ਼ਿਲ੍ਹੇ ਦੀਆਂ ਸਬ ਡਿਵੀਜ਼ਨਾਂ ਵਿੱਚ ਰੋਜ਼ਾਨਾ ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਵਿਸ਼ੇਸ਼ ਸ਼ਿਕਾਇਤ ਨਿਵਾਰਨ ਕੈਂਪ ਲਗਾਏ ਜਾਣਗੇ। ਇਸ ਨਵੀਂ ਪਹਿਲਕਦਮੀ ਤਹਿਤ ਲੋਕਾਂ ਤੱਕ ਪਹੁੰਚ ਕਰਨ ਲਈ ਜ਼ਿਲ੍ਹੇ ਦੇ ਹਰ ਪਿੰਡ ਅਤੇ ਨਗਰ ਨਿਗਮ ਦੇ ਵਾਰਡਾਂ ਵਿੱਚ ਕੈਂਪ ਲਗਾਏ ਜਾਣਗੇ, ਜਿੱਥੇ ਮੁੱਖ ਤੌਰ ਤੇ ਸਮੱਸਿਆਵਾਂ ਨੂੰ ਮੌਕੇ ਤੇ ਹੱਲ ਕਰਨ ਅਤੇ ਤੁਰੰਤ ਸੇਵਾਵਾਂ ਪ੍ਰਦਾਨ ਕਰਨ ਨੂੰ ਯਕੀਨੀ ਬਣਾਉਣ ਨੂੰ ਤਵੱਜੋ ਦਿੱਤੀ ਜਾਵੇਗੀ। ਮਾਲ ਵਿਭਾਗ, ਸੇਵਾ ਕੇਂਦਰ, ਸਮਾਜਿਕ ਨਿਆਂ, ਸਸ਼ਕਤੀਕਰਨ ਅਤੇ ਘੱਟ ਗਿਣਤੀਆਂ, ਸਮਾਜਿਕ ਸੁਰੱਖਿਆ ਅਤੇ ਔਰਤਾਂ ਅਤੇ ਬੱਚਿਆਂ ਦਾ ਵਿਕਾਸ, ਖੇਤੀਬਾੜੀ ਅਤੇ ਕਿਸਾਨ ਭਲਾਈ, ਸਿਹਤ, ਜਲ ਸਪਲਾਈ ਅਤੇ ਸੈਨੀਟੇਸ਼ਨ, PSPCL, ਪੇਂਡੂ ਵਿਕਾਸ ਤੇ ਪੰਚਾਇਤਾਂ, ਪੁਲਿਸ ਅਤੇ ਹੋਰ ਸਮੇਤ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਇਹਨਾਂ ਕੈਂਪਾਂ ਵਿੱਚ ਭਾਗ ਲੈਣਗੇ ਅਤੇ ਆਪਣੇ ਕਿਊਸਿਕ ਸਥਾਪਿਤ ਕਰਨਗੇ। ਇਸ ਸੰਬੰਧੀ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਦੱਸਿਆ ਕਿ ਇਹਨਾਂ ਸ਼ਿਕਾਇਤ ਨਿਵਾਰਨ ਕੈਂਪ ਲਗਾਉਣ ਦਾ ਮਕਸਦ ਆਮ ਲੋਕਾਂ ਦੀਆਂ ਸਮੱਸਿਆਵਾਂ ਉਹਨਾਂ ਦੇ ਘਰ-ਘਰ ਜਾ ਕੇ ਸੁਣਨਾ ਅਤੇ ਉਹਨਾਂ ਦਾ ਮੌਕੇ ਤੇ ਹੀ ਹੱਲ ਕਰਨਾ ਹੈ। ਪੰਜਾਬ ਸਰਕਾਰ ਵੱਲੋਂ ਰਾਸ਼ਟਰੀ ਸਿਹਤ ਮਿਸ਼ਨ ਤਹਿਤ 621 ਕਰੋੜ ਰੁਪਏ ਦੀ ਗ੍ਰਾਂਟ ਰੋਕਣ ਦੇ ਦਾਅਵੇ ਨੂੰ ਰੱਦ ਕਰਦਿਆਂ ਕੇਂਦਰ ਸਰਕਾਰ ਨੇ ਸਪਸ਼ਟ ਕੀਤਾ ਕਿ ਉਹਨਾਂ ਨੇ 395 ਕਰੋੜ ਰੁਪਏ ਇਸ ਕਰਕੇ ਰੱਦ ਕੀਤੇ ਹਨ ਕਿਉਂਕਿ ਸੂਬਾ ਸਰਕਾਰ ਨੇ ਸਿਹਤ ਅਤੇ ਤੰਦਰੁਸਤੀ ਕੇਂਦਰਾਂ ਦੀ ਬ੍ਰਾਂਡਿੰਗ ਸੰਬੰਧੀ ਖਰਚ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਅਤੇ ਕੇਂਦਰ ਨਾਲ ਹੋਏ ਸਹਿਮਤੀ ਪੱਤਰ ਦੀ ਪਾਲਣਾ ਨਹੀਂ ਕੀਤੀ। ਕੇਂਦਰੀ ਸਿਹਤ ਤੇ ਪਰਿਵਾਰ ਭਲਾਈ ਰਾਜ ਮੰਤਰੀ ਭਾਰਤੀ ਪ੍ਰਵੀਨ ਪਵਾਰ ਨੇ ਲੋਕਾਂ ਨੂੰ ਦੱਸਿਆ ਕਿ ਹੁਣ ਤੱਕ ਜਾਰੀ ਕੀਤਾ ਗਿਆ ਕੇਂਦਰੀ ਹਿੱਸਾ 62.29 ਕਰੋੜ ਰੁਪਏ ਹੈ ਅਤੇ ਕੇਂਦਰੀ ਹਿੱਸਾ 395 ਕਰੋੜ 61 ਲੱਖ ਰੁਪਏ ਜਾਰੀ ਕੀਤਾ ਜਾਣਾ ਹੈ, ਜੋ ਸਿੱਖਿਆ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਨਾ ਕਰਨ ਅਤੇ NHM ਲਈ ਕੇਂਦਰ ਅਤੇ ਰਾਜ ਦਰਮਿਆਨ ਹੋਏ ਸਹਿਮਤੀ ਪੱਤਰ ਦੀਆਂ ਧਾਰਾਵਾਂ ਦੀ ਪਾਲਣਾ ਨਾ ਕਰਨ ਕਾਰਨ ਜਾਰੀ ਨਹੀਂ ਕੀਤਾ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਪੰਜਾਬ 'ਚ ਵੱਡਾ ਐਲਾਨ ਕਰਦਿਆਂ ਕਿਹਾ ਕਿ ਸੂਬਾ ਸਰਕਾਰ ਖੇਡਾਂ ਅਤੇ ਨਸ਼ਾ ਵਿਰੋਧੀ ਮੁਹਿੰਮ ਨੂੰ ਆਪਸ ਵਿੱਚ ਜੋੜੇਗੀ, ਜਿਸ ਲਈ ਅਗਲੇ ਵਿੱਤੀ ਵਰ੍ਹੇ ਤੋਂ ਵੱਡਾ ਬਜਟ ਰੱਖਿਆ ਜਾ ਰਿਹਾ ਹੈ। bhagwant mann ਨੇ ਕਿਹਾ ਕਿ ਉਹ ਭਲੀ ਭਾਂਤ ਜਾਣਦੇ ਹਨ ਕਿ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ ਹੈ, ਇਸ ਲਈ ਨੌਜਵਾਨਾਂ ਨੂੰ ਨੌਕਰੀਆਂ ਦੇਣ ਲਈ ਹਰ ਸੰਭਵ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਤਾਂ ਕਿ ਉਹ ਕੰਮ ਵਿੱਚ ਰੁੱਝੇ ਰਹਿਣ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਵਿੱਚ ਹਰ ਸਾਲ 2100 ਅਸਾਮੀਆਂ ਦੀ ਰੈਗੂਲਰ ਭਰਤੀ ਲਈ ਇਸ਼ਤਿਹਾਰ ਜਾਰੀ ਕੀਤਾ ਜਾਂਦਾ ਹੈ, ਜਿਸ ਨਾਲ ਨੌਜਵਾਨ ਸਖਤ ਮਿਹਨਤ ਕਰਨ ਅਤੇ ਪੁਲਿਸ ਵਿੱਚ ਅਫਸਰ ਬਣਨ ਲਈ ਪ੍ਰੇਰਿਤ ਹੁੰਦੇ ਹਨ। ਉਹਨਾਂ ਕਿਹਾ ਕਿ ਨਸ਼ਿਆਂ ਵਿਰੁੱਧ ਸੂਬਾ ਸਰਕਾਰ ਦੀ ਮੁਹਿੰਮ ਵਿੱਚ ਖੇਡ ਸੱਭਿਆਚਾਰਕ ਨੂੰ ਉਤਸ਼ਾਹਿਤ ਕਰਨਾ ਸਭ ਤੋਂ ਪ੍ਰਭਾਵਸ਼ਾਲੀ ਸਾਧਨ ਹੋ ਸਕਦਾ ਹੈ। ਸੀਐਮ bhagwant mann ਨੇ ਉਮੀਦ ਜ਼ਾਹਿਰ ਕੀਤੀ ਹੈ ਕਿ ਇਸ ਨਾਲ ਸੂਬੇ ਵਿੱਚੋਂ ਨਸ਼ਿਆਂ ਦੀ ਲਾਹਨਤ ਨੂੰ ਖਤਮ ਕੀਤਾ ਜਾਵੇਗਾ ਤੇ ਨੌਜਵਾਨਾਂ ਨੂੰ ਸੂਬੇ ਦੇ ਸਮਾਜਿਕ ਆਰਥਿਕ ਵਿਕਾਸ ਵਿੱਚ ਬਰਾਬਰ ਦਾ ਭਾਈਵਾਲ ਬਣਾਇਆ ਜਾਵੇਗਾ। ਪੰਜਾਬ, ਹਰਿਆਣਾ, ਚੰਡੀਗੜ੍ਹ ਸਮੇਤ ਉੱਤਰੀ ਭਾਰਤ ਵਿੱਚ ਮੌਸਮ ਦਾ ਮਿਜਾਜ ਬਦਲਿਆ ਹੈ। ਇਸ ਦਾ ਅਸਰ ਆਉਣ ਵਾਲੇ ਦਿਨਾਂ ਵਿੱਚ ਜਾਰੀ ਰਹੇਗਾ ਤੇ ਤਾਪਮਾਨ ਵਿੱਚ ਗਿਰਾਵਟ ਆਉਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਅੱਜ ਪਹਾੜੀ ਇਲਾਕਿਆਂ ਵਿੱਚ ਬਰਫ਼ਬਾਰੀ ਅਤੇ ਮੈਦਾਨੀ ਖੇਤਰਾਂ ਵਿੱਚ ਤੇਜ਼ ਹਵਾਵਾਂ ਦੇ ਨਾਲ ਮੀਂਹ ਪੈਣ ਦੀ ਪੇਸ਼ੀਨਗੋਈ ਕੀਤੀ ਹੈ ਅਤੇ ਅੱਜ ਸਵੇਰ ਤੋਂ ਹੀ ਪੰਜਾਬ ਦੇ ਕਈ ਹਿੱਸਿਆਂ ਵਿੱਚ ਭਾਰੀ ਤੋਂ ਦਰਮਿਆਨੀ ਬਾਰਿਸ਼ ਰਿਕਾਰਡ ਕੀਤੀ ਜਾਵੇਗੀ। ਮੌਸਮ ਵਿਭਾਗ ਨੇ ਅੱਜ ਲਈ ਔਰੇਂਜ ਅਲਰਟ ਜਾਰੀ ਕੀਤਾ ਹੈ। ਇਸ ਤਹਿਤ ਪੰਜਾਬ ਦੇ ਕਈ ਹਿੱਸਿਆਂ ਵਿੱਚ ਤੇਜ਼ ਹਵਾਵਾਂ ਚੱਲਣਗੀਆਂ, ਬਿਜਲੀ ਗਰਜਣ ਦੇ ਨਾਲ ਮੀਂਹ ਵੀ ਪਵੇਗਾ ਅਤੇ ਇਸ ਦੇ ਨਾਲ ਹੀ ਮੌਸਮ ਵਿਭਾਗ ਨੇ ਕੱਲ੍ਹ ਤੱਕ ਹੇਠਲੇ ਇਲਾਕਿਆਂ 'ਚ ਹਨੇਰੀ ਚੱਲਣ ਤੇ ਗੜੇ ਪੈਣ ਦੀ ਸੰਭਾਵਨਾ ਵੀ ਜ਼ਾਹਰ ਕੀਤੀ ਹੈ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਵੱਡਾ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਕੇਸਰੀ ਪੱਗ ਬੰਨ੍ਹ ਕੇ ਕੋਈ ਭਗਤ ਸਿੰਘ ਨਹੀਂ ਬਣ ਜਾਂਦਾ, ਇਸੇ ਤਰ੍ਹਾਂ ਪੱਗ ਬੰਨ੍ਹ ਕੇ ਕੋਈ ਸਰਦਾਰ ਵੀ ਨਹੀਂ ਬਣ ਜਾਂਦਾ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਇੱਕੋ ਸਿੱਕੇ ਦੇ ਦੋ ਪਹਿਲੂ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਅਯੋਧਿਆ ਵਿੱਚ ਹੋਏ ਪ੍ਰਾਣ ਪ੍ਰਤਿਸ਼ਠਾ ਸਮਾਗਮ ਦੀ ਵਧਾਈ ਤੱਕ ਨਹੀਂ ਦਿੱਤੀ। ਲੋਕਾਂ ਨੂੰ ਵਧਾਈ ਦੇਣ ਦੀ ਬਜਾਏ ਉਹ 26 ਜਨਵਰੀ ਨੂੰ ਸਟੇਜ ਤੋਂ ਖੁਦ ਦੇ ਘਰ ਦੀਆਂ ਖੁਸ਼ੀਆਂ ਸਾਂਝੀਆਂ ਕਰਕੇ ਵਧਾਈਆਂ ਮੰਗ ਰਹੇ ਸਨ। ਉਹਨਾਂ ਨੇ ਕਿਹਾ ਕਿ ਸਰਕਾਰ ਭਾਨਾ ਸਿੱਧੂ ਵਰਗੇ ਨੌਜਵਾਨਾਂ ਖਿਲਾਫ ਗਲਤ ਕੇਸ ਦਰਜ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪੁਲਿਸ ਵੱਲੋਂ ਸੰਗਰੂਰ ਜਾਣ ਤੋਂ ਰੋਕੇ ਜਾਣ ਤੇ ਸਰਕਾਰ ਤੇ ਦੋਸ਼ ਲਗਾ ਰਹੇ ਹਨ, ਪਰ ਜਦੋਂ ਉਹਨਾਂ ਦੇ ਆਗੂ ਸੁਖਪਾਲ ਸਿੰਘ ਖਹਿਰਾ ਖਿਲਾਫ ਕੇਸ ਦਰਜ ਕੀਤੇ ਗਏ ਸਨ, ਉਦੋਂ ਚੰਨੀ ਕਿੱਥੇ ਸਨ? ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬਰੀ ਹੋਣ ਦੇ ਬਾਵਜੂਦ ਜੇਲ੍ਹਾਂ ਵਿੱਚ ਬੰਦ ਕੈਦੀਆਂ ਦੇ ਮਾਮਲੇ ਤੇ ਸੁਮੋਟੋ ਲਿਆ ਹੈ। ਐਕਟਿੰਗ ਚੀਫ ਰਿਤੂ ਬਾਹਰੀ ਅਤੇ ਜਸਟਿਸ ਨਿਧੀ ਗੁਪਤਾ ਦੇ ਬੈਂਚ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਇਹ ਦੱਸਣ ਲਈ ਕਿਹਾ ਹੈ ਕਿ ਕਿੰਨੇ ਕੈਦੀ ਬਰੀ ਹੋਣ ਦੇ ਬਾਵਜੂਦ ਜੇਲ੍ਹਾਂ ਵਿੱਚ ਬੰਦ ਹਨ।
ਇੱਕ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਬਚਾਓ ਮੁਹਿੰਮ ਸ਼ੁਰੂ ਕੀਤੀ ਹੋਈ ਆ, ਇਹ ਪਿੰਡ ਪਿੰਡ, ਸ਼ਹਿਰਾਂ ਸ਼ਹਿਰਾਂ ਵਿੱਚ ਰੈਲੀਆਂ ਕਰ ਰਹੇ।
ਵੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਬਚਾਓ ਮੁਹਿੰਮ ਨਹੀਂ ਗੀ। ਪੰਜਾਬ ਲੁੱਟਿਆ ਕਿਹਨੇ ਆ? ਪੰਜਾਬ ਇਸੇ ਅਕਾਲੀ ਦਲ ਦੇ ਜਿਹੜੇ, ਵੇਖੋ, ਅਕਾਲੀ ਦਲ ਸ਼ਹੀਦਾਂ ਦੀ ਪਾਰਟੀ ਆ, ਪਰ ਇਹਨਾਂ ਸ਼ਹੀਦਾਂ ਦੀ ਪਾਰਟੀ ਨਹੀਂ ਰਹਿੰਦੀ, ਇਹਨਾਂ ਲਿਮਟਿਡ ਪਾਰਟੀ ਬਣਾ ਲਈ ਆ। ਇਹ ਆਪਦਾ ਪਰਿਵਾਰ ਬਚਾਓ ਯਾਤਰਾ ਚਲਾ ਰਹੇ ਆ ਬਾਦਲ ਪਰਿਵਾਰ। ਬਾਕੀ ਅਕਾਲੀ ਦਲ ਨੂੰ ਇਹਨਾਂ ਨੇ ਖਤਮ ਕਰਤਾ। ਅਕਾਲੀ ਦਲ ਦੇ ਜਿਹੜੇ ਭਾਂਡੇ ਇਹਨਾਂ ਖਾਲੀ ਕਰਤੇ ਆ, ਹੁਣ ਅਕਾਲੀ ਦਲ ਨਹੀਂ ਆਉਂਦਾ। ਇਹ ਤੇ ਵੇਖਣ ਘੱਟੋ ਘੱਟ 20 ਸਾਲ ਅਕਾਲੀ ਦਲ ਨਹੀਂ ਉੱਠਦਾ। ਜਿੰਨਾ ਚਿਰ ਸਰਦਾਰ ਸੁਖਬੀਰ ਸਿੰਘ ਬਾਦਲ ਪਰਿਵਾਰ ਇਸ ਦੇ ਉੱਤੇ ਬੈਠਾ ਨਾ, ਓਨਾ ਚਿਰ ਅਕਾਲੀ ਦਲ ਸਰਵਾਈਵ ਨਹੀਂ ਹੁੰਦਾ।
ਬਾਦਲ ਸਾਹਿਬ, ਦੇਖਿਆ ਜਾਵੇ 2 ਦਿਨ 4 ਦਿਨ ਪਹਿਲਾਂ ਇੱਕ ਕੇਂਦਰ ਸਰਕਾਰ ਦਾ ਅੰਤਰਮ ਬਜਟ ਆਇਆ ਹੈ, ਕਿਵੇਂ ਵੇਖਦੇ ਹੋ ਉਸ ਬਜਟ ਨੂੰ?
ਵੇਖੋ, ਉਹ ਬਜਟ ਦੇ ਵਿੱਚ ਫਿਰ ਪੰਜਾਬ ਨਾਲ ਧੱਕਾ ਕੀਤਾ। ਨਾ ਤੇ ਕੋਈ ਕਿਸਾਨ ਨੂੰ ਸਹੂਲਤ ਦਿੱਤੀ ਗਈ ਆ, ਨਾ ਵਪਾਰੀ ਨੂੰ ਕੋਈ ਰੱਖਿਆ ਗਿਆ, ਅੱਖੋਂ ਪਰੋਖੇ ਕੀਤਾ ਗਿਆ, ਨਾ ਸਾਡੇ ਮਜ਼ਦੂਰ ਲਈ ਕੁਝ ਕੀਤਾ ਗਿਆ। ਜਿਹੜਾ ਮੋਦੀ ਸਰਕਾਰ ਨੇ ਬਜਟ ਜਿਹੜਾ ਦਿੱਤਾ ਨਾ, ਵੇਖੋ, ਹੁਣ ਹੀ ਇਲੈਕਸ਼ਨ ਹੈਗਾ, ਐਮਪੀ ਦੀ ਇਲੈਕਸ਼ਨ, ਜੇ ਹੁਣ ਨਹੀਂ ਪੰਜਾਬ ਨੂੰ ਕੋਈ ਇਹਨਾਂ ਨੇ ਪੈਕੇਜ ਦਿੱਤਾ ਤੇ ਗਾਂਹ ਕੀ ਦੇਣਾ? ਮੈਂ ਤੇ ਉਹ ਜਿਹੜੇ ਪੰਜਾਬ ਦੇ ਲੀਡਰ ਆ ਬੀਜੇਪੀ ਦੀ, ਉਹਨਾਂ ਨੂੰ ਬੇਨਤੀ ਕਰਦਾ ਕਿ ਯਾਰ, ਜਿਹੜਾ ਆਰਡੀਐਫ ਫੰਡ ਆ ਜਾਂ ਹੋਰ ਸਾਡੇ ਫੰਡ ਰੋਕੇ ਆ ਕੇਂਦਰ ਸਰਕਾਰ ਨੇ, ਤੁਸੀਂ ਇੰਨੀ ਗੱਲ ਕਰਕੇ ਉਹ ਫੰਡ ਹੀ ਲੈ ਆਓ, ਪੰਜਾਬ ਦੇ ਲੋਕਾਂ ਦਾ ਭਲਾ ਹੋ ਜੂ। ਨਾਲ ਤੁਸੀਂ ਸਗੋਂ ਨਾਮ ਨਾ ਖੱਟੋ ਵੀ ਅਸੀਂ ਜਾ ਕੇ ਕੇਂਦਰ ਸਰਕਾਰ ਤੋਂ ਪੰਜਾਬ ਲਈ ਫੰਡ ਲੈ ਕੇ ਆਂਦੇ ਆ। ਜੇ ਆਪਾਂ ਵੱਧ ਨਹੀਂ ਦੇ ਸਕਦੇ, ਜੋ ਬਣਦਾ ਹੱਕ ਆ ਪੰਜਾਬ ਦਾ, ਉਹ ਹੱਕ ਹੀ ਆਪਾਂ ਲੈ ਆਈਏ।
ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ ਮੈਂ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਇਹ ਆਟੇ ਦਾਲ ਦੀ ਸਕੀਮ ਨੂੰ ਬਿਹਤਰ ਕਰਕੇ ਤੇ ਮਾਨ ਸਨਮਾਨ ਦੇ ਨਾਲ ਲੋਕਾਂ ਨੂੰ ਇਹ ਉਹਨਾਂ ਦੇ ਘਰੋਂ ਘਰ ਪਹੁੰਚਾਉਣ ਦਾ ਜਿਹੜਾ ਉਪਰਾਲਾ ਕੀਤਾ ਆ। ਬੜੇ ਲੰਬੇ ਸਮੇਂ ਤੋਂ ਇਹ ਟੀਚਾ ਚੱਲਦਾ ਸੀ। ਤੁਹਾਨੂੰ ਪਤਾ ਸੀ ਕਿ ਸਰਕਾਰ ਨੇ ਜਿਹੜਾ ਉਹ ਕੋਰਟਾਂ ਦਾ ਵੀ ਸਾਹਮਣਾ ਕੀਤਾ ਇਸ ਸਕੀਮ ਨੂੰ ਲਾਗੂ ਕਰਨ ਵਾਸਤੇ। ਬਹੁਤ ਸਾਰੇ ਅੜਿੱਕੇ ਬਣਦੇ ਸੀ, ਪਰ ਉਹਦੇ ਬਾਵਜੂਦ ਮਾਨ ਸਾਹਿਬ, ਤੁਹਾਨੂੰ ਪਤਾ ਕਿ ਜੋ ਉਹਨਾਂ ਨੂੰ ਪਤਾ ਜਿਹੜਾ ਕੰਮ ਸਹੀ ਆ, ਉਹਨੂੰ ਕਰਨ ਵਾਸਤੇ ਉਹ ਬਜਦ ਹੁੰਦੇ ਆ ਔਰ ਉਹਨਾਂ ਨੇ ਇਹ ਕੰਮ ਜਿਹੜਾ ਨੇਪਰੇ ਚਾੜ੍ਹਿਆ। ਅੱਜ ਡੋਰ ਟੂ ਡੋਰ ਆਟੇ ਦੀ ਤੇ ਕਣਕ ਦੀ ਡਿਲੀਵਰੀ ਆ ਔਰ ਆਪਸ਼ਨ ਆ ਕਿ ਕਿਸੇ ਨੂੰ ਆਟਾ ਲੈਣਾ ਕਿਸੇ ਨੇ ਜਾਂ ਕਣਕ ਲੈਣੀ ਹੈ, ਕਿਸੇ ਤੇ ਜ਼ੋਰ ਜ਼ਬਰਦਸਤੀ ਨਹੀਂ ਹੈ। ਤੇ ਇਹ ਜਿਹੜਾ ਆਟੇ ਦਾਲ ਦੀ ਸਕੀਮ ਡੋਰ ਟੂ ਡੋਰ ਸ਼ੁਰੂ ਕੀਤੀ, ਅੱਜ ਮੇਰਾ ਪਿੰਡ ਆਪਣਾ ਨਗਰ ਵੀਰ ਪਿੰਡ ਤੋਂ ਇਹ ਸਕੀਮ ਸਟਾਰਟ ਕੀਤੀ ਗਈ ਹੈ ਔਰ ਮੈਂ ਮਹਿਕਮੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ। ਮੇਰੇ ਨਾਲ ਸੌਰਵ ਜੀ ਹੈਗੇ ਨੇ ਮਾਰਕਫੈਡ ਤੋਂ ਔਰ ਮਾਰਕਫੈਡ ਨੇ ਇਹ ਟੀਚਾ ਚੁੱਕਿਆ ਜਿਹੜਾ ਇਹਨਾਂ ਦੇ ਰਾਹੀਂ ਜਿਹੜਾ ਆਟਾ ਦਾਲ, ਜਿਹੜੀ ਕਣਕ ਵਗੈਰਾ, ਆਟਾ ਕਣਕ ਤੇ ਜਿਹੜੀ ਵੰਡੀ ਜਾਣੀ ਹੈ, ਉਹ ਬੜੇ ਸੁਚੱਜੇ ਢੰਗ ਦੇ ਨਾਲ ਇਸ ਸਕੀਮ ਨੂੰ ਜਿਹੜਾ ਅਸੀਂ ਪੂਰਾ ਕੱਟੇ ਹੋਏ ਸੀਗੇ, ਉਹ ਤਕਰੀਬਨ 10.75 ਲੱਖ ਕਾਰਡ ਮਾਨਯੋਗ ਸੀਐਮ ਸਾਹਿਬ ਨੇ ਬਹਾਲ ਕਰ ਦਿੱਤਾ ਹੋਇਆ। ਔਰ ਮੇਰਾ ਖਿਆਲ ਸੌਰਵ, ਅੱਜ ਉਹਨਾਂ ਲੋਕਾਂ ਨੂੰ ਜਿਹੜੀ ਉਹ ਜਿਹਨਾਂ ਦੇ ਕੱਟੇ ਗਏ ਸੀ, ਉਹਨਾਂ ਨੂੰ ਅੱਜ ਇਹ ਸਕੀਮ ਦਾ ਲਾਭ ਪ੍ਰਾਪਤ ਹੋਏਗਾ। ਔਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਮਾਨਯੋਗ ਸੀਐਮ ਸਾਹਿਬ ਨੇ ਹਜੇ ਫੈਸਲਾ ਇਹ ਕੀਤਾ ਜਾਂ ਕਰ ਦੇਣਾ। ਹੋ ਸਕਦਾ ਜਿਹੜੀ ਪਿੱਛੇ ਜਿੰਨੇ ਜਿੰਨੇ ਮਹੀਨੇ ਨਿਕਲ ਗਏ, ਹੋ ਸਕਦਾ ਉਹਦਾ ਵੀ ਜਿਹੜਾ ਰਾਸ਼ਨ ਜਿਹੜਾ ਲਾਭਪਾਤਰੀ ਨੂੰ ਜ਼ਰੂਰ। ਉਹਨਾਂ ਲੋਕਾਂ ਵਾਸਤੇ ਆ ਜਿਹੜੇ ਹੈਂਡ ਟੂ ਮਾਊਥ ਨੇ, ਜਿਨ੍ਹਾਂ ਨੂੰ ਇਸ ਸਹੂਲਤ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਮੇਰੀ ਸਭ ਨੂੰ ਬੇਨਤੀ ਆ ਕਿ ਇਹ ਰਾਸ਼ਨ ਜਿਹੜਾ ਉਹੀ ਲੋਕ ਲੈਣ। ਮੇਰੀ ਲਾਭਪਾਤਰੀਆਂ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਵੀ ਹੱਥ ਜੋੜ ਕੇ ਅਪੀਲ ਆ ਕਿ ਜਿਨ੍ਹਾਂ ਨੂੰ ਇਹਦੀ ਜ਼ਰੂਰਤ ਨਹੀਂ, ਉਹ ਆਪਣੇ ਆਪ ਸਰੈਂਡਰ ਕਰਨ, ਆਪਣੇ ਆਪਣੇ ਅੰਦਰ ਦੀ ਆਪਣੀ ਭਾਵਨਾਵਾਂ ਦੇ ਮੁਤਾਬਕ ਆਪਣੇ ਪੰਜਾਬ ਦੀ ਖਾਤਰ ਲੋਕਾਂ ਨੂੰ ਉਹ ਜਿਹੜੇ ਕਣਕ ਦੀ ਸਕੀਮ ਹੈ ਉਹਨੂੰ ਸਰੈਂਡਰ ਕਰ ਦੇਣਾ ਚਾਹੀਦਾ। ਔਰ ਮੈਂ ਇਹ ਜ਼ਰੂਰ ਚਾਹੂੰਗੀ ਕਿ ਇਹ ਜਿਹੜਾ ਕੰਮ ਆ ਮੇਰੇ ਹਲਕੇ ਤੋਂ ਸ਼ੁਰੂ ਹੋਵੇ ਕਿ ਜਿਹੜੇ ਲੋਕਾਂ ਨੂੰ ਕਣਕ ਦੀ ਜ਼ਰੂਰਤ ਨਹੀਂ ਹੈਗੀ, ਜਿਨ੍ਹਾਂ ਦੇ ਘਰ ਕਣਕਾਂ ਹੁੰਦੀਆਂ, ਜਿਹੜੇ ਖੇਤੀ ਕਰਦੇ ਨੇ, ਉਹ ਇਸ ਸਕੀਮ ਦੇ ਵਿੱਚੋਂ ਆਪਣੇ ਆਪ ਨੂੰ ਜ਼ਰੂਰ ਬਾਹਰ ਕਰ ਲੈਣ। ਇਹ ਉਹਨਾਂ ਦੇ ਮਾਨ ਸਨਮਾਨ ਦੀ ਵੀ ਗੱਲ ਆ ਔਰ ਇਹ ਸਮਾਜ ਵਾਸਤੇ ਇੱਕ ਸੇਧ ਵੀ ਆ ਕਿ ਵੀ ਜਿਹੜੇ ਜ਼ਰੂਰਤਮੰਦ ਆ ਉਹੀ ਇਹਦਾ ਜਿਹੜਾ ਲਾਭ ਉਠਾਉਣ।
ਅੱਜ ਜਾਗਣ ਦਾ ਸਮਾਂ ਹੈ। ਮੈਂ ਵਿਚਾਰ ਸੁਣਾਉਣ ਨਹੀਂ ਆਇਆ ਇੱਥੇ, ਮੈਂ ਬੇਨਤੀ ਕਰਨਾ ਹੈ, ਵਿਚਾਰ ਕਰੋ। ਇਹਨਾਂ ਲੋਕਾਂ ਨੇ, ਬਹਿਰੂਪੀਆਂ ਨੇ, ਚਾਹੇ ਕਿਸੇ ਨੇ ਪੱਗ ਬੰਨ੍ਹ ਲਈ, ਚਾਹੇ ਕਿਸੇ ਨੇ ਰੰਗ ਬਦਲ ਲਿਆ, ਇਹ ਲੋਕਾਂ ਨੇ ਇੱਕ ਫਰਜ਼ੀ ਜਿਹੜਾ ਕਹਿੰਦਾ ਵਸੀਅਤਨਾਮਾ ਲਿਖ ਕੇ ਵਸੀਅਤ ਦਾ ਇੰਤਕਾਲ ਜਿਹੜਾ ਹੁੰਦਾ ਨਾ, ਉਹ ਚੜਾਈ ਜਾਂਦੇ ਆ, ਸਾਡੇ ਸ਼ਹੀਦਾਂ ਦੀ ਵਿਰਾਸਤ ਆ ਲਈ ਜਾਂਦੇ ਆ। ਆਹ ਲੋਕ ਤੁਸੀਂ ਆਪਣੇ ਹੱਥ ਤੇ ਰੱਖ ਕੇ, ਆਪਣੇ ਦਿਲ ਤੇ ਹੱਥ ਰੱਖ ਕੇ ਮੈਨੂੰ ਕਹਿ ਦਿਓ ਕਿ ਆਹ ਲੋਕ ਸ਼ਹੀਦ ਭਗਤ ਸਿੰਘ ਦੇ ਵਿਰਸਾ ਸਾਨੂੰ ਆਹ ਮਿਲਿਆ, ਆਹ ਲੋਕ ਉਹਨਾਂ ਦੇ ਸਰੂਪ ਹੈ। ਇਹਨਾਂ ਦੀ ਕਰਨੀ, ਇਹਨਾਂ ਦੀ ਕਥਨੀ, ਇਹਨਾਂ ਦੀ ਸੋਚ ਜੇ ਕਿਤੇ ਹੈ ਤਾਂ ਸਭ ਛੱਲੇ ਗਾਣ ਨਾਲ ਨਹੀਂ ਕੋਈ ਭਗਤ ਸਿੰਘ ਬਣਿਆ ਸੀਗਾ। ਉਹਨਾਂ ਨੇ ਛੱਲਾ ਰੱਸੀ ਦਾ ਪਾਇਆ ਸੀ ਗਲ ਸੇ, ਤੇ ਤੁਸੀਂ ਛੱਲੇ ਗਾ ਕੇ ਸਾਨੂੰ ਝੱਲੇ ਬਣਾਈ ਜਾਂਦੇ ਹੋ। ਝੱਲੇ ਨਾ ਬਣੋ ਸਾਹਿਬ, ਜਾਗੋ।
ਗੋਆ ਦੇ ਵਿੱਚ ਸਭ ਤੋਂ ਮਹਿੰਗੀ ਸਾਊਥ ਗੋਆ 'ਚ ਇੱਕ ਬੀਚ ਹੈ, ਪੰਜਾਬ ਦੇ 8.92 ਏਕੜ, ਯਾਨੀ ਕਿ ਲਗਭਗ 9 ਏਕੜ ਜ਼ਮੀਨ ਪੰਜਾਬ ਦੀ ਹੈ। ਕਿਸੇ ਵੀ ਹੋਟਲ ਕੋਲੇ ਗੋਆ ਦੇ ਵਿੱਚ ਇੰਨੀ ਜ਼ਮੀਨ ਹੈ ਨਹੀਂ। ਕਿੰਨੇ ਚ ਦੇ ਰੱਖੀ ਸੀ? 13 ਲੱਖ ਰੁਪਇਆ ਸਾਲ ਦਾ। ਦੱਸੋ, ਅਸੀਂ ਇਹ ਕੈਂਸਲ ਕੀਤਾ, ਕੈਂਸਲ ਕਰਕੇ ਹੁਣ ਹਯਾਤ ਵਾਲਿਆਂ ਨਾਲ ਸਾਰਿਆਂ ਨਾਲ ਗੱਲ ਚੱਲਦੀ ਹੈ, ਉੱਥੇ ਗੋਆ ਦੇ ਵਿੱਚ ਆਪਣਾ ਪੰਜਾਬ ਦਾ ਹੋਟਲ ਬਣੂਗਾ, ਪੈਸੇ ਦਿਓ ਸਾਨੂੰ, ਇੰਨੇ ਮਹੀਨੇ ਦੇ ਪੈਸੇ ਦਿਓ, ਇੰਨੇ ਪਰਸੈਂਟ ਵਿਚ ਐਵਰ ਹਾਇਰ, ਅਸੀਂ ਪੀਪੀਪੀ ਮੋਡ 'ਚ ਬਣਾਵਾਂਗੇ। ਮਸੂਰੀ ਪਈ ਹੈ ਜ਼ਮੀਨ, ਕਲਕੱਤੇ ਦੇ ਵਿੱਚ ਮਿਲਕ ਫੈਡ ਦਾ ਦਫ਼ਤਰ ਹੈ, ਬੰਦ ਪਿਆ, ਖੰਡਰ ਬਣਿਆ ਪਿਆ ਸੀ। ਦੱਸੋ ਕੀ ਕਰੀਏ ਇਹਨਾਂ ਦਾ? ਕੋਈ ਧਿਆਨ ਹੀ ਨਹੀਂ ਦਿੱਤਾ, ਆਪਦਾ ਧਿਆਨ ਦਿੱਤਾ। ਬਾਲਾਸਰ ਨੂੰ ਨਹਿਰ ਕੱਢ ਲਓ, ਉਧਰ ਨੂੰ ਕੱਢ ਲਓ, ਆਹ ਨਹਿਰ ਉੱਚੀ ਚੱਕ ਦੋ, ਇਹਨਾਂ ਤੋਂ ਨਹਿਰ ਦੇ ਪੈਸੇ ਲੈ ਲਓ, ਇਹ ਤੋਂ ਇਹਦੇ ਲੈ ਲਓ। ਦੱਸੋ ਕੀ ਕਰੋ? ਦੇਖੋ, ਲੀਡਰ ਦਾ ਕੀ ਕੰਮ ਹੁੰਦਾ ਹੈ? ਲੀਡਰ ਦੀ ਇਮੇਜ ਲੋਕਾਂ 'ਚ ਇਹ ਹੁੰਦੀ ਹੈ ਕਿ ਜਦੋਂ ਫਲਾਨਾ ਲੀਡਰ ਆਇਆ ਸੀ ਬਈ ਉਹਨੇ ਆਹ ਕਾਨੂੰਨ ਬਣਾਇਆ ਸੀ, ਬੱਲੇ ਬੱਲੇ ਬਈ ਬੱਲੇ ਬੱਲੇ, ਉਦੋਂ ਫਿਰ ਇੰਨੇ ਲੋਕਾਂ ਨੂੰ ਰੋਜ਼ਗਾਰ ਮਿਲਿਆ ਬਈ ਆਹ ਕਾਨੂੰਨ ਬਣਾਉਣ ਨਾਲ ਆਹ ਚੀਜ਼ ਦਾ ਬਚਾਅ ਹੋ ਗਿਆ। ਆਹੀ ਹੁੰਦਾ ਲੀਡਰਾਂ ਦਾ। ਹੁਣ ਤੱਕ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਕਰਦੇ ਹਾਂ ਆਪਾਂ, ਇੱਥੇ ਕੀ ਇਮੇਜ ਹੈ? ਤੁਸੀਂ ਸੱਥ 'ਚ ਜਾ ਕੇ ਝੂਠ ਬੋਲ ਦੋ, ਕਿਸੇ ਬਜ਼ੁਰਗ ਕੋਲੇ ਝੂਠ ਬੋਲ ਦੋ, ਜਮਾਂ ਝੂਠ ਬੋਲ ਦੋ ਕਿ ਤਾਇਆ ਪਟਿਆਲੇ ਦੇ ਫੁਹਾਰਾ ਚੌਂਕ 'ਚ ਨਾ ਪੱਪੂ ਸਮੋਸਿਆਂ ਵਾਲਾ ਇੱਕ ਰੇਹੜੀ ਲਾਉਂਦਾ। ਅੱਛਾ, 3000 ਦੇ ਸਮੋਸੇ ਇੱਕ ਦਿਨ 'ਚ ਵੇਚ ਦਿੱਤਾ ਆ, ਬੱਲੇ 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 ਬੱਲੇ। ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਲੰਘਿਆ ਉੱਥੋਂ ਦੀ, ਉਹਨੇ ਆਪਦੇ ਪੀਏ ਨੂੰ ਪੁੱਛਿਆ ਇਕੱਠ ਜਿਹਾ ਕਾਹਦਾ? ਉਹਦਾ ਪੀਏ ਕਹਿੰਦਾ ਕਮਾਲ ਕਰਦੇ ਹੋ ਜਨਾਬ, ਜੇ ਪੱਪੂ ਸਮੋਸੇ ਵਾਲੀ ਦੀ ਰੇਹੜੀ ਤੇ ਪਟਿਆਲੇ 'ਚ ਇਕੱਠ ਨਹੀਂ ਹੋਊਗਾ, ਹੋਊ ਕਿੱਥੇ ਫਿਰ? ਅੱਛਾ ਬਈ ਫੇਰ ਬਈ ਸ਼ੇਰਾ, ਫੇਰ ਕੀਤਾ ਝੂਠ ਬੋਲ ਦੋ, ਫੇਰ ਕੀਤਾ ਆ, ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ 1500 ਪੱਪੂ ਦਾ, ਬਾਕੀ 1500 ਬਾਦਲ ਵਾਲੇ ਪੱਪੂ ਦਾ। ਉਹ ਜਿਹੜਾ ਬੁੜਾ ਹੈ ਨਾ ਮੂਹਰੋਂ ਤਾਇਆ, ਉਹ ਇਹ ਨਹੀਂ ਕਹੂਗਾ ਕਿਉਂ ਝੂਠ ਬੋਲੀ ਜਾਂਦਾ ਯਾਰ, ਉਹ ਖਾਨਦਾਨੀ, ਉਹ ਜ਼ਮੀਨਾਂ ਵਾਲੇ ਬੰਦੇ, ਉਹ ਜਹਾਜ਼ਾਂ ਵਾਲੇ, ਉਹ ਵੱਡੀਆਂ ਬੱਸਾਂ ਵਾਲੇ ਨੇ ਯਾਰ, ਉਹ ਸਮੋਸਿਆਂ ਦੀ ਰੇਹੜੀ 'ਚ ਹਿੱਸਾ ਪਾਉਣਗੇ ਨਾ। ਤਾਇਆ ਮੂਹਰੋਂ ਦੋ ਐਡਰੈਸ ਦੇਊਗਾ, ਪਾ ਲਿਆ ਹੋਊ, ਪਾ ਲਿਆ ਹੋਊ ਇਹਨਾਂ ਨੇ। ਭੁੱਚੋ ਮੰਡੀ ਕੋਲੇ ਵੀ ਇੱਕ ਸਮੋਸਿਆਂ ਦੀ ਰੇਹੜੀ ਦੱਬੀ ਹੈ, ਮੂੰਗਫਲੀ ਵਾਲੀ ਵੀ ਦੱਬੀ ਹੈ ਇਹਨਾਂ ਨੇ। ਕੀ ਯਾਰ ਇਮੇਜ ਲੈ ਕੇ ਜਾ ਰਹੇ ਹੋ ਇੱਥੋਂ ਯਾਰ ਤੁਸੀਂ? ਕੀ ਕਰਨਾ ਪੈਸਾ ਯਾਰ? ਲੋਕ ਤੁਹਾਡੇ ਤੇ ਮਤਲਬ ਬਾਹਰ ਨਿਕਲ ਤੇ ਸ਼ਰਤਾਂ ਲਾਉਂਦੇ ਹੋਣ ਯਾਰ, ਬੱਸ ਕਰੋ ਯਾਰ। ਜਦ ਤੁਸੀਂ ਜਾਂਦੇ ਹੋ ਲੋਕ ਪਰਾਂ ਨੂੰ ਮੂੰਹ ਕਰ ਲੈਣ, ਛੱਡੋ ਨਾ ਕਿਤੇ ਮੱਥੇ ਨਾ ਲੱਗ ਜਾਣ ਯਾਰ। ਇਹ ਕੀ ਇਮੇਜਾਂ ਬਣਾ ਲਈਆਂ ਯਾਰ।
ਲੁਧਿਆਣੇ ਦਾ ਸ਼ਹਿਰ ਹੈ ਸਾਹਿਬ, 26 ਜਨਵਰੀ ਨੂੰ ਤੁਸੀਂ ਵਧਾਈ ਦੇ ਰਹੇ ਹੋ ਰਾਮ ਲੱਲਾ ਦੇ ਵਾਪਸ ਆਉਣ ਦੀ, ਪ੍ਰਾਣ ਪ੍ਰਤਿਸ਼ਠਾ ਦੀ। ਇੱਥੇ ਵਧਾਈਆਂ ਹੋਰ ਵੰਡੀਆਂ ਗਈਆਂ ਕਿ ਆਉਣ ਵਾਲੇ ਕੁਝ ਦਿਨਾਂ 'ਚ ਸਾਡੇ ਵਧਾਈ ਆਉਣ ਵਾਲੀ। ਬਹੁਤ ਬਹੁਤ ਵਧਾਈ ਹੋਵੇ ਸਾਹਿਬ। ਨਹੀਂ ਨਹੀਂ ਸਾਹਿਬ, ਬਹੁਤ ਬਹੁਤ ਵਧਾਈ ਹੋਵੇ। ਮੈਂ ਦੇਨਾ ਸਾਹਿਬ, ਕਿਸੇ ਦੇ ਘਰੇ ਖੁਸ਼ੀ ਆਵੇ, ਬਹੁਤ ਬਹੁਤ ਵਧਾਈ ਸਾਹਿਬ, ਬਹੁਤ ਵਧਾਈ ਦਿਓ। ਪਰ ਮੈਂ ਪੁੱਛਣਾ ਚਾਹੂੰਗਾ ਵੀ ਤੁਸੀਂ ਲੁਧਿਆਣੇ ਵਾਲਿਆਂ ਤੋਂ, ਪੰਜਾਬ ਵਾਲਿਆਂ ਤੋਂ ਵਧਾਈ ਮੰਗਦੇ ਤਾਂ ਹੋ ਵੀ ਸਾਨੂੰ ਵਧਾਈ ਦਿਓ, ਤੁਹਾਨੂੰ ਦੇਸ਼ ਦੀ ਜਨਤਾ ਨੂੰ ਵਧਾਈ ਦੇਣ ਲੱਗੇ ਇੱਕ ਦੋ ਲਾਈਨਾਂ ਲਿਖਦੇ, ਤੁਹਾਡੇ ਪੈਨ ਟੁੱਟਣਾ ਸੀਗਾ, ਦੋ ਪੈਸੇ ਕਮਾਣੇ ਸੀਗੇ ਤੁਸੀਂ, ਜਿਹੜੀ ਐਡਵਰਟਾਈਜ਼ਮੈਂਟ ਲਾਣੀ ਸੀਗੀ ਉਸ ਤੋਂ 15-20%, 15% ਮੇਰੇ ਖਿਆਲ ਐਡਵਰਟਾਈਜ਼ਮੈਂਟ ਵਾਲੇ ਕਮਿਸ਼ਨ ਵੈਸੇ ਦਿੰਦੇ ਆ, ਸਰਟੀਫਾਈਡ ਕਮਿਸ਼ਨ ਹੈ। ਜੇ ਇਹ ਐਡ ਏਜੰਸੀ ਚਲਾਉਂਦੇ ਆ, 15% ਫਿਕਸਡ ਹੈ ਸਾਹਿਬ। ਉਹਨਾਂ ਨੇ ਜਿਹੜੀ ਏਜੰਸੀ ਨੇ ਭੇਜਣਾ, 100 ਰੁਪਏ ਦੀ ਐਡਵਰਟਾਈਜ਼ਮੈਂਟ 15 ਰੁਪਏ ਘਰੇ ਆ ਜਾਣਾ। ਇਹ ਤਾਂ 25 25 30 30 ਰੁਪਏ ਲਈ ਜਾਂਦੇ ਆ। ਜੇ ਕਿਤੇ ਲਾ ਦਿੰਦੇ, ਉਹਦੇ ਨਾਲ ਤੁਹਾਨੂੰ ਕਹਿੰਦਾ ਤੁਹਾਡੇ ਆਤਮਾ ਨੂੰ ਪੀੜ ਲੱਗੀ, ਕਹਿੰਦੇ ਮੈਂ ਧਰਮ ਮੈਂ ਨਹੀਂ ਪੜਨਾ ਚਾਹਤਾ। ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਨੂੰ ਤਾਈਂ ਲੋਕਾਂ ਨੂੰ ਛੱਲਾ ਨਹੀਂ ਬਣਾਈ ਜਾਂਦੇ, ਲੋਕਾਂ ਨੂੰ ਝੱਲਾ ਬਣਾਈ ਜਾਂਦੇ ਸਭ। ਕਿਸੇ ਨੇ ਉੱਠ ਕੇ ਪੁੱਛ ਲਿਆ ਨਾ ਕਦੇ, ਹੁਣ ਤਾਂ ਗਾਣਾ ਤਾਂ ਪਹਿਲਾਂ ਵੱਜਦਾ ਸੀਗਾ ਗੱਲ ਸੁਣ ਛੱਲਿਆ, ਕਿਸੇ ਨੇ ਖੜੇ ਹੋ ਕੇ ਕਹਿਣਾ ਗੱਲ ਸੁਣ ਝੱਲਿਆ, ਫੇਰ ਕੀ ਹੋਊਗਾ ਸਾਹਿਬ, ਫੇਰ ਕੀ ਹੋਊਗਾ?
ਮੈਂ ਤੁਹਾਨੂੰ ਅੱਜ ਬਿਲਕੁਲ ਨਹੀਂ ਕਹਿਣ ਆਇਆ ਸਾਹਿਬ ਵੀ ਸੁਨੀਲ ਇੱਥੇ ਆਇਆ, ਸੁਨੀਲ ਕਰਕੇ ਕਿਸੇ ਨੂੰ ਵੋਟਾਂ ਪਾ ਦਿਓ ਜਾਂ ਕਿਸੇ ਵੋਟਾਂ ਦੀ ਗੱਲ। ਮੈਂ ਤਾਂ ਅੱਜ ਪੰਜਾਬ ਦੀ ਗੱਲ ਕਰਨ ਆਇਆ ਤੁਹਾਡੇ ਕੋਲ, ਮੈਂ ਦੇਸ਼ ਦੀ ਗੱਲ ਕਰਨ ਆਇਆ ਤੁਹਾਨੂੰ। ਪੰਜਾਬ ਵਾਸਤੇ ਸੋਚੋ, ਅੰਦਰ ਝਾਕੀ ਮਾਰ ਕੇ ਦੇਖੋ ਵੀ ਆਹ ਲੋਕ ਕੀ ਇਸ ਕਾਬਿਲ ਹੈ। ਮੌਕਾ ਦੇਤਾ ਸਭ ਲੋਕਾਂ ਨੇ ਦਿੱਤਾ ਮੌਕਾ, ਅਸੀਂ ਸਤਿਕਾਰ ਕਰਦੇ ਹਾਂ ਇਸ ਗੱਲ ਦਾ, ਅਸੀਂ ਇਸ ਗੱਲ ਦਾ ਸਤਿਕਾਰ ਕਰਦੇ ਹਾਂ, ਚੰਗਾ ਲੱਗੇ ਮਾੜਾ ਲੱਗੇ। ਆਹ ਤਾਂ ਭਾਣਾ ਵਰਤ ਗਿਆ, ਆਹ ਭਾਣਾ ਵਰਤਿਆ ਪੰਜਾਬ ਦੇ ਨਾਲ, ਪੰਜਾਬ ਦੇ ਨਾਲ ਵਰਤਦਾ ਹੀ ਆਇਆ ਸਭ। ਪੰਜਾਬ ਦਾ ਹਮੇਸ਼ਾ ਸੰਘਰਸ਼ ਰਿਹਾ, ਸੰਘਰਸ਼ ਕਰਦੇ ਰਹੇ। ਪਹਿਲਾਂ 6 ਮਹੀਨੇ ਦੇਖਿਆ ਸੀਗਾ ਲੋਕ ਜਮਾਂ ਹੀ ਅੱਕ ਗਏ, ਉਹਨਾਂ ਨੇ ਸਾਰਿਆਂ ਨੂੰ ਇੱਕ ਪਾਸੇ ਕਰਕੇ ਕਹਿੰਦਾ ਮੌਕਾ ਦੇ ਦਿਓ, ਪਰ ਇਹਨਾਂ ਨੇ ਜੋ ਕੁਝ ਕੀਤਾ।